ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ।
ਉਮੀਦ ਕਰਦੇ ਹਾਂ ਸਾਰੇ ਦੋਸਤ
ਜ਼ਿਕਰੀਆ ਆਪਾਂ ਭਾਈ ਸਾਹਿਬ ਜੀ, ਭਾਈ Ranjit Singh Dhadrianwale, ਉਹਨਾਂ ਦੇ ਬਹੁਤ ਸਾਰੇ ਦੀਵਾਨ ਦੇਖਦੇ ਰਹਿੰਦੇ ਆ, ਉਹਨਾਂ ਦੇ ਪ੍ਰਚਾਰ ਬੜੇ ਸੁਣੀਦੇ ਨੇ। ਤੇ ਜਦੋਂ ਆਪਾਂ ਸੁਣੀਦਾ ਫਿਰ ਆਪਾਂ ਇਹ ਵੀ ਦੇਖੀਦਾ ਕਿ ਉਹ ਦੇਖਣਾ ਦਿਲ ਚਾਹੁੰਦਾ ਕਿ ਯਾਰ ਉਹਨਾਂ ਦੀ ਕੋਈ ਨਿੱਜੀ ਜ਼ਿੰਦਗੀ ਦੇ ਵੀ ਆਪਾਂ ਦੇਖੀਏ ਹੈ। ਤੇ ਫਿਰ ਉਹ ਵਿੱਚ ਕਦੀ ਕਦੀ ਵਲੌਗ ਵੀ ਪਾਉਂਦੇ ਨੇ।
ਬਿਲਕੁਲ।
ਉਹ ਕਦੀ ਕਦੀ ਜਿਵੇਂ ਅਮਰੀਕਾ ਗਏ ਹੋਣ ਜਾਂ ਬਾਹਰ ਗਏ ਹੋਣ ਨਾ, ਜਿਸ ਤਰ੍ਹਾਂ ਉਹਨਾਂ ਨੇ ਇੱਕ ਉਲਟਾ ਘਰ ਦਿਖਾਇਆ ਸੀ, ਆਪਾਂ ਉਹ ਵੀ ਦੇਖਿਆ ਉਹ ਵਲੌਗ।
ਆਹੋ ਆਹੋ ਆਹੋ, ਹਰ ਚੀਜ਼ ਦੀ ਉਹਦੀ ਪੁੱਠੀ ਸੀ।
ਹਾਂਜੀ, ਤੇ ਬੰਦੇ ਦਾ ਦਿਲ ਕਰਦਾ ਕਿ ਯਾਰ ਜਿਨ੍ਹਾਂ ਨੂੰ ਅਸੀਂ ਫਾਲੋ ਕਰ ਰਹੇ ਹਾਂ ਜਾਂ ਜਿਨ੍ਹਾਂ ਨੂੰ ਅਸੀਂ ਦੇਖ ਰਹੇ ਹਾਂ, ਉਹਨਾਂ ਦੀ ਪਰਸਨਲ ਲਾਈਫ ਕੈਸੀ ਹੈ। ਤੇ ਉਸੇ ਹਿਸਾਬ ਨਾਲ ਅਸੀਂ ਅੱਜ ਇੱਕ ਵੀਡੀਓ ਲੈ ਕੇ ਆਏ ਜਿਹਦੇ 'ਚ ਭਾਈ ਸਾਹਿਬ ਸਾਗ ਪਕਾ ਰਹੇ ਨੇ ਤੇ ਖੁਦ ਪਕਾ ਰਹੇ ਸਾਰਾ।
ਹੂੰ।
ਤੇ ਵੀਡੀਓ ਉਮੀਦ ਹੈ ਕਿ ਦੋਸਤਾਂ ਨੂੰ ਇਹ ਪਸੰਦ ਆਏਗੀ ਤੇ ਸਾਡੇ ਨਾਲ ਐਂਡ ਤੱਕ ਵੀਡੀਓ ਜ਼ਰੂਰ ਹੋਣੀ।
ਅੱਜ ਕੱਲ ਵੈਸੇ ਵੀ ਸਰਦੀਆਂ ਤੇ ਸਾਗ ਚੱਲ ਰਿਹਾ, ਤੇ ਵੇਖਦੇ ਕਿ ਭਾਈ Ranjit Singh Dhadrianwale ਕਿਸ ਤਰ੍ਹਾਂ ਸਾਗ ਬਣਾਉਂਦੇ ਨੇ।
ਹਾਂਜੀ ਹਾਂਜੀ।
ਹਾਂਜੀ ਪਿਆਰਿਓ, ਕੀ ਹਾਲ ਚਾਲ ਹੈ? ਅੱਜ ਕਹਿੰਦੇ ਸਰੋਂ ਦਾ ਸਾਗ ਬਣਾਉਣਾ ਹੈ ਤੇ ਪੰਗਾ ਇਹ ਹੈ ਬਈ ਗੰਦਲਾਂ ਗੁੰਦਲਾਂ ਤਾਂ ਮਿਲਦੀਆਂ ਨਹੀਂ। ਆ ਸਰੋਂ ਵਿਚਾਰੀ ਦੇਸੀ ਜੀ ਹੈਗੀ ਹੈ, ਪੱਤੇ ਇਹਦੇ ਤੋੜੇ ਐ, ਪਾਲਕ ਤੇ ਬਾਥੂ ਵੀ ਮਿਲ ਗਿਆ ਥੋੜਾ ਜਿਹਾ, ਫਿਰ ਦੇਖਦੇ ਆ। ਆ ਮੁੰਡੇ ਲੱਗੇ ਆ। ਕਿਵੇਂ ਅੰਮ੍ਰਿਤ, ਫਿਰ ਚੱਲ ਰਿਹਾ ਕੰਮ?
ਹਾਂਜੀ ਹਾਂਜੀ, ਤੋੜੀ ਜਾਂਦੇ ਆ ਮਰਜ਼ੀ।
ਇਹ ਵਿਚਾਰੇ ਬੀਬੀਆਂ ਵਾਲੇ ਕੰਮ ਕਰਨ ਲੱਗੇ ਨੇ। ਹੁਣ ਬੀਬੀਆਂ ਤਾਂ ਹੈ ਨਹੀਂ ਵਿਚਾਰੇ, ਇਹਨਾਂ ਛੜਿਆਂ ਮਲੰਗਾਂ ਨੇ ਕਰਨੇ ਨੇ। ਕਈ ਵਿਆਹੇ ਨੇ, ਕਈ ਅਨਮੈਰਿਡ ਨੇ, ਕਈ ਵਿਆਹ ਤੋਂ ਉੱਪਰ ਲੰਘ ਚੁੱਕੇ ਨੇ। ਕੋਸ਼ਿਸ਼ਾਂ ਜਾਰੀ ਨੇ। ਤੇ ਆਹ ਹੁਣ ਦੇਖੋ ਟਰਾਈ ਕਰਦੇ ਆ, ਜੇ ਗੱਲ ਬਣ ਜੇ ਮਾੜੀ ਮੋਟੀ। ਚੁੱਲ੍ਹਾ ਵੀ ਬਣਾਇਆ ਆਪ ਹੀ ਬਾਹਰ ਦੇਸੀ ਜਿਹਾ। ਹਾਂਜੀ ਪਿਆਰਿਓ, ਆ ਦੇਖੋ ਆਹ ਕੰਮ ਚੱਲ ਰਹੇ ਨੇ ਸਾਗ ਕੱਟਣ ਦੇ। ਇਹ ਸਰੋਂ ਦਾ ਸਾਗ ਕੱਟ ਰਹੇ ਨੇ ਮੁੰਡੇ ਤੇ ਆ ਹੈਗਾ ਬਾਥੂ, ਵਿੱਚ ਬਾਥੂ ਦੇ ਥੱਲੇ ਹੈਗੀ ਹੈ ਪਾਲਕ। ਆਹ ਪਾਲਕ ਕੱਟੀ ਹੋਈ ਹੈ, ਬਾਥੂ ਤੇ ਪਾਲਕ।
ਸਾਗ ਦੇ ਵਿੱਚ ਬਾਥੂ ਜ਼ਾਇਕਾ ਜ਼ਿਆਦਾ ਵਾ।
ਭੈਣ ਜੀ ਕੱਟ ਰਹੇ ਸੀ ਪਹਿਲਾਂ, ਉਹ ਹੁਣ ਖੜੇ ਨੇ ਸਾਈਡ ਤੇ। ਉਹ ਕਹਿੰਦੇ ਨੇ, ਮੁੰਡੇ ਕਹਿੰਦੇ ਅਸੀਂ ਆਪੇ ਕੱਟ ਲੈਂਦੇ, ਉਹ ਕਹਿੰਦੇ ਮੈਂ ਕੱਟਣਾ। ਸੋ ਰਲ ਮਿਲ ਕੇ ਕਰ ਰਹੇ ਹਾਂ। ਹੋਰ ਪੱਠੇ ਤਿਆਰ ਹੋ ਰਹੇ ਨੇ,
ਟੋਕਰਾ ਹੋ ਗਿਆ ਤਿਆਰ।
ਟੋਕਰਾ ਪੱਠਿਆਂ ਦਾ ਪਾਉਣ ਵਾਸਤੇ। ਕਿਹਨਾਂ ਨੂੰ ਪਾਣਾ?
ਡੰਗਰ ਖੁੱਲੇ ਜਾਂਦੇ ਨੇ।
ਨਹੀਂ, ਤਿਆਰ ਹੋ ਰਿਹਾ ਟੋਕਰਾ ਪੱਠਿਆਂ ਦਾ। ਆਹ ਵੇਖ ਲਓ ਪਸ਼ੂਆਂ ਵਾਲੇ ਕੰਮ। ਤੇ ਆਹ ਵੇਖ ਲਓ, ਜਿਹੜੇ ਹਿਸਾਬ ਨਾਲ ਤੂੰ ਅੱਗ ਲਾਉਣ ਡਿਆ, ਇਦਾਂ ਲੱਗੇਗੀ? ਮੋਟੀਆਂ ਲੱਕੜਾਂ ਕੱਢ ਵਿੱਚੋਂ ਪੁੱਤਰ, ਆਹ ਕੱਢ ਬਾਹਰ। ਆਹ ਆਹ ਜਿਹੜੀ ਮਿੱਟੀ ਦੀ ਬਟੋਈ, ਤੇ ਥੱਲੇ ਅਸੀਂ ਲਾ ਲਈ ਹੈਗੀ ਐ ਮਿੱਟੀ, ਤਾਂ ਜੋ ਸੜੇ ਨਾ।
ਹਾਂਜੀ। ਤੇਲ ਯਾਰ, ਇਹਨੂੰ ਨਾਲ ਨਹੀਂ ਗੱਲ ਬਣਨੀ।
ਚੱਲ ਕੋਈ ਨਹੀਂ, ਇਹਦੇ ਨਾਲ ਚੱਲ ਜਾਣਾ ਕੰਮ, ਪਰ ਲੱਕੜਾਂ ਕੱਢ ਵਿੱਚੋਂ, ਸਾਰੀਆਂ ਵੱਡੀਆਂ ਲੱਕੜਾਂ ਕੱਢ।
ਲੱਕੜਾਂ ਗਿੱਲੀਆਂ ਨੇ।
ਕਹਿੰਦੇ ਵੀਡੀਓ ਬਣਾ ਲਈ, ਹੱਥ ਪਾ ਲਈਏ। ਪਰ ਇੱਕ ਗੱਲ ਹੈ ਜੀ, ਦੇਖੋ ਆਹ ਸਾਗ ਹੈਗਾ ਜਿਹੜਾ ਇੱਥੋਂ ਲਿਆਂਦਾ ਮੁੱਲ, ਤੇ ਉਹ ਪਹਿਲਾਂ ਵਾਲਾ ਜਿਹੜਾ ਹੈਗਾ ਉਹ ਹੈਗਾ ਸੀ ਘਰ ਦਾ, ਪਰ ਇੰਨਾ ਜ਼ਿਆਦਾ ਫਰਕ ਹੈ। ਉਹਨੂੰ ਜਦੋਂ ਮੂੰਹ 'ਚ ਪਾਉਂਦੇ ਆ, ਇੰਡੀਆ ਵਾਲਾ ਸਰ੍ਹੋਂ ਦਾ ਟੇਸਟ ਆਉਂਦਾ, ਇਹਦੇ ਵਿੱਚ ਕੋਈ ਸਰ੍ਹੋਂ ਦਾ ਸਵਾਦ ਹੀ ਹੈ ਨਹੀਂ, ਇਹ ਬੇਕਾਰ ਹੈ। ਮਤਲਬ ਕਹਿਣ ਦਾ ਇੰਨਾ ਹੀ ਹੈ ਕਿ ਘਰ ਸਰ੍ਹੋਂ ਬੀਜਿਆ ਕਰੋ, ਹੈ ਕਿ ਨਹੀਂ ਬਾਪੂ ਜੀ? ਘਰ ਸਰ੍ਹੋਂ ਬੀਜਿਆ ਕਰਨ ਸਾਰੇ, ਭਾਵੇਂ ਥੋੜ੍ਹੀ ਬੀਜਣ ਤੇ ਘਰ ਬੀਜ ਕੇ ਫਿਰ ਸਾਗ ਬਣਾਉਣਾ। ਇਹਦਾ ਮੁੱਲ ਵਾਲੀ ਦਾ ਤਾਂ ਕੋਈ ਫਾਇਦਾ ਹੀ ਨਹੀਂ, ਇਹਦੇ 'ਚ ਸਵਾਦ ਹੀ ਹੈ ਨਹੀਂ। ਆ ਹੁਣ ਇਹਨੂੰ ਮੈਂ ਪੱਤਾ ਇਹਦਾ ਖਾ ਕੇ ਦੇਖਿਆ ਪੱਤਾ, ਤੇ ਜਦੋਂ ਉਹਦਾ ਪੱਤਾ ਖਾਧਾ ਆਪਣੇ ਵਾਲੀ ਦਾ, ਉਹ ਕਿਆ ਬਾਤ ਸਵਾਦ ਹੈ। ਹੁਣ ਚਲੋ ਤਿਆਰੀ ਹੋ ਗਈ ਜੀ ਸਾਰੀ, ਫਿਰ ਆਪਾਂ ਹੁਣ ਥੱਲੇ ਜਾ ਕੇ ਸਾਗ ਪਾਉਣਾ ਸ਼ੁਰੂ ਕਰੀਏ। ਹਾਂਜੀ ਪਿਆਰਿਓ, ਆਹ ਦੇਖ ਲਓ ਨਵਪ੍ਰੀਤ, ਉਹ ਆਪਣਾ ਨਾਂ ਤੇਰਾ ਭੁੱਲ ਜਾਂਦਾ, ਯੁਵਰਾਜ। ਇਹ ਹੈਗਾ ਜੀ ਮੇਰਾ ਭਾਣਜਾ ਯੁਵਰਾਜ ਸਿੰਘ। ਦਿਖਾ ਦੇ ਯੁਵਰਾਜ। ਇਹ ਹੁਣ ਇੱਥੇ ਕੰਮ ਕਰਦਾ ਹੈ, ਟੀਏ ਤੇ ਲੱਗਾ ਨਾ, ਟੀਏ ਤੇ ਕੰਮ ਕਰਦਾ।
ਹਾਂਜੀ ਹਾਂਜੀ।
ਲਓ ਪਾਓ ਫਿਰ ਵਿੱਚ। ਹੁਣ ਪਾਣੀ ਗਰਮ ਹੋ ਗਿਆ,
ਆਹ ਤਾਂ ਉੱਬਲ ਰਿਹਾ ਪਾਣੀ ਜਿੰਨਾ ਕੁ ਹੈਗਾ ਵਿੱਚ।
ਬਸ ਠੀਕ ਹੈ, ਪਾਓ ਪਾ ਖਤਮ।
ਪਾ ਲਓ।
ਡੋਲੀ ਨਾ, ਸਰਫੇ ਦਾ ਸਾਗ ਹੈ ਕਿ ਨਹੀਂ? ਸਰਫੇ ਦਾ
ਹਾਂਜੀ।
ਬਹੁਤਾ ਹੈ ਨਹੀਂ, ਥੋੜਾ ਹੀ।
ਹਾਂਜੀ, ਸਰਫੇ ਦਾ। ਦਸ ਬੰਦਿਆਂ ਨੇ ਲਾ ਕੇ ਤੋੜਿਆ।
ਨਹੀਂ ਪਰ ਸਾਗ ਵਾਧੂ ਹੈ, ਪਰ ਜਿਹੜਾ ਇੱਥੋਂ ਵਾਲਾ ਹੈ ਨਾ ਉਹ ਨਕਲੀ ਜਿਹਾ, ਨਾ ਉਹਦੇ ਚ ਸਵਾਦ, ਨਾ ਉਹ ਚ ਟੇਸਟ, ਨਾ ਗੱਲ ਨਾ ਬਾਤ।
ਹਾਂਜੀ।
ਜਿਹੜਾ ਆਪਣੇ ਵਾਲਾ ਇੱਥੋਂ ਤੋੜਿਆ, ਆਹਾ ਹਾ, ਉਹ ਜਦੋਂ ਮੂੰਹ ਚ ਪਾਉਂਦੇ ਆ ਉਹਦੇ ਵਿੱਚ ਸਰੋਂ ਦੀ ਫੀਲ ਆਉਂਦੀ ਹੈ ਜਿਹੜੇ ਇੰਡੀਆ ਹੈ। ਪਰ ਜਿਹੜਾ ਇਹ ਮੁੱਲ ਦਾ ਹੈ ਕੱਖ ਨਹੀਂ। ਪਰ ਫਿਰ ਵੀ ਟਰਾਈ ਕਰਦੇ ਆ, ਬਣ ਜੇਗੀ ਗੱਲ। ਹਾਂਜੀ, ਨਮਕ ਪਾਤਾ ਦੋ ਤਿੰਨ ਚਮਚੇ ਤੇ ਹਰੀਆਂ ਮਿਰਚਾਂ। ਲਿਓ ਪਾਈਏ ਫਿਰ ਹੋਰ ਸਾਗ ਪਈ ਜਾਣਾ ਨਾ। ਪਾ ਪਾ।
ਹਾਂਜੀ, ਨੇ ਬਹਿ ਜਾਣਾ ਜੀ ਥੱਲੇ।
ਹਾਂਜੀ, ਜਿੰਨਾ ਚਿਰ ਸਾਗ ਬਣਦਾ ਓਨਾ ਚਿਰ ਛੱਲੀਆਂ ਹੀ ਭੁੰਨ ਲਈਏ। ਆ ਇੱਥੇ ਵਧੀਆ ਕੋਲਿਆਂ ਦੇ ਉੱਤੇ ਸੋਹਣੀਆਂ ਬਣ ਜਾਣੀਆਂ।
ਬਣੀ ਹੈ ਗੱਲ, ਗੱਲ ਬਣੀ ਹੈ। ਆਹ ਦੇਖੋ, ਚਾਹ ਦਾ ਸਮਾਨ ਆ ਗਿਆ ਸਾਰਾ, ਸਾਗ ਬਣ ਰਿਹਾ, ਅੱਗ ਬਲ ਰਹੀ ਹੈ। ਤੇ ਆਹ ਵੇਖੋ ਸਮਾਨ ਸਾਡਾ ਡੀਅਰ ਮੋਮ ਸ਼ਾਪ ਦਾ, ਪਰਮੇਸ਼ਰ ਦਵਾਰ ਦਾ। ਮਠਿਆਈ ਆ ਵੀ ਉੱਥੋਂ ਦੀ ਹੈ, ਆ ਵੀ ਉੱਥੋਂ ਦੀ ਹੈ ਤੇ ਆ ਵੀ ਨਹੀਂ, ਆ ਉੱਥੋਂ ਦੀ, ਬਾਕੀ ਇੱਥੋਂ ਦੀਆਂ ਲੋਕਲ। ਚਾਹ ਦਾ ਆਨੰਦ ਲਈਏ। ਹਾਂਜੀ ਪਿਆਰਿਓ, ਕੀ ਹਾਲ ਚਾਲ? ਸਾਗ ਇੱਧਰ ਬਣ ਰਿਹਾ ਤੇ ਆਪਾਂ ਹੋ ਗਏ ਆ ਤਿਆਰ। ਆਪਾਂ ਚੱਲੇ ਆ ਸ਼ਹਿਰ, ਗੇੜਾ ਦੇ ਕੇ ਆਉਣਾ, ਇੱਕ ਦੋ ਚੀਜ਼ਾਂ ਕਰਾਉਣ ਵਾਲੀਆਂ ਨੇ, ਖਰੀਦਦਾਰੀ ਕਰਨੀ ਹੈ। ਕੱਲ ਨੂੰ ਫਿਰ ਇੱਥੋਂ ਵਾਪਸੀ ਹੈ ਸਾਡੀ ਤੇ ਸਾਗ ਫਿਰ ਬਣਨਾ, ਇੱਥੇ ਲੱਗਣਾ ਟਾਈਮ ਥੋੜਾ ਜਿਹਾ, ਇਹ ਹੌਲੀ ਹੌਲੀ ਬਣਦਾ ਰਹੇਗਾ ਤੇ ਆਪਾਂ ਚੱਲੇ ਆ। ਹੁਣ ਇਹਨੂੰ ਰੱਖੇ ਨੂੰ ਹੋ ਗਏ ਆ ਸਾਗ ਨੂੰ ਤਕਰੀਬਨ ਪੌਣੇ ਇੱਕ ਰੱਖਿਆ ਸੀ ਤੇ ਦੋ ਘੰਟੇ ਹੋਣ ਵਾਲੇ ਆ, ਘੱਟ ਤੋਂ ਘੱਟ ਚਾਰ ਘੰਟੇ ਬਣਾਵਾਂਗੇ। ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ, ਚੜ੍ਹਦੀ ਕਲਾ। ਆ ਇੱਕ ਬੰਦਾ ਹੈ, ਇਹਦਾ ਵਿਆਹ ਹੁਣ ਨੇੜੇ ਹੈ, ਇਹ ਬਸ ਫਸਣ ਵਾਲਾ ਹੀ ਹੈ, ਬਾਕੀ ਸਾਰੇ ਠੀਕ ਨੇ। ਕਿਉਂ ਅਮਰਵੀਰ, ਠੀਕ ਹੈ?
ਹਾਂਜੀ, ਬਹੁਤ ਵਧੀਆ ਜੀ।
ਤੈਨੂੰ ਖੁਸ਼ੀ ਹੈ ਵਿਆਹ ਦੀ ਪੂਰੀ?
ਹਾਂਜੀ, ਬਹੁਤ ਜੀ।
ਅੰਦਰੋਂ ਚਾਅ?
ਬਹੁਤ ਜੀ।
ਉੱਤੋਂ ਉੱਤੋਂ ਕਿ ਦਿਲੋਂ?
ਦਿਲੋਂ ਜੀ, ਦਿਲੋਂ।
ਸੱਚੀ?
ਹਾਂਜੀ।
ਚਲੋ ਫਿਰ ਹੁਣ ਤਾਂ ਬਾਅਦ ਚ ਹੀ ਪਤਾ ਲੱਗੂਗਾ। ਕੱਢਣਾ ਪੈਣਾ ਹੁਣ ਕਿਉਂਕਿ ਪਾਣੀ ਬਹੁਤ ਹੈ ਸਾਗ 'ਚ, ਇਹ ਥੋੜਾ ਥੋੜਾ ਕਰਕੇ ਕੱਢੀਏ ਬਾਹਰ।
ਆਪਾਂ ਕੋਈ ਭਾਂਡਾ ਕਿ ਜਾਂ ਇੱਧਰ ਸਿੱਟਦਾ ਜੀ ਪਰੇ?
ਕਰ ਸ਼ੁਰੂ ਲਿਆ।
ਇੱਕ ਬੋਲੋ ਜੀ ਆਪ ਜੀ ਵੀ ਹੋ।
ਚੱਲ ਆ ਜਾ, ਆ ਜਾ, ਲੈ ਆ, ਲੈ ਆ।
ਤਿੰਨ ਟੂ ਇੱਕ ਕਰ ਦੋ।
ਇਹਨੂੰ ਮਲਵਈ ਕਹਿੰਦੇ ਨੇ।
ਆਲਣ।
ਆਲਣ।
ਹਾਂਜੀ।
ਸਾਡੇ ਕੀ ਕਹਿੰਦੇ ਨੇ
ਮੇਰੇ ਕੋਲ
ਮਾਰਕੀਟ 'ਚ? ਫੜ ਕੇ ਰੱਖ। ਨਮਕ ਲਿਆਓ।
ਨਮਕ ਫੜ ਕੇ ਲਿਆਓ ਜੀ ਅੰਦਰ।
ਇੱਥੇ ਲਿਆਂਦਾ।
ਲਾਲ ਮਿਰਚ।
ਹਾਂ, ਲਾਲ ਮਿਰਚ ਲਿਆ।
ਸਵਾਦ ਲੱਗਦੀ ਤਿੱਖੀ।
ਇਹਦੇ ਵਿੱਚ ਸਿਰਫ ਦੇਸੀ ਘਿਓ ਦਾ ਤੜਕਾ ਤੇ ਨਾਲ ਸਿਰਫ ਅਦਰਕ, ਨਾ ਲਸਣ ਤੇ ਨਾ ਗੰਢਾ, ਸਿਰਫ ਕੱਲੀ ਅਦਰਕ ਦਾ ਤੜਕਾ ਲਾਣਾ ਚਾਹੀਦਾ ਸਾਗ ਨੂੰ, ਫਿਰ ਸਵਾਦ ਬਣਦਾ। ਇੱਕ ਗੱਲ ਹੋਰ, ਸਾਗ ਦੇ ਵਿੱਚ ਇੱਕ ਹਿੱਸਾ ਪਾਓ ਸਰੋਂ ਦਾ, ਅੱਧੇ ਪਾਓ ਪਾਲਕ, ਉਦੋਂ ਅੱਧਾ ਪਾਓ ਬਾਥੂ। ਉਹਦੇ 'ਚ ਨਾ ਤੁਸੀਂ ਪਾਓ ਬਰੋਕਲੀ, ਨਾ ਕੋਈ ਮੂਲੀਆਂ ਦੇ ਪੱਤੇ, ਨਾ ਮੇਥੇ, ਮਿਕਸ ਹੋ ਜਾਣਾ, ਸਰੋਂ ਦਾ ਟੇਸਟ ਨਹੀਂ ਫਿਰ ਆਉਣਾ। ਸਿਰਫ ਸਰੋਂ ਪਾਓ, ਵੱਡਾ ਹਿੱਸਾ ਸਰੋਂ ਦਾ, ਅੱਧੀ ਪਾਲਕ, ਉਦੋਂ ਅੱਧਾ ਬਾਥੂ, ਲਾ ਕੇ ਤੜਕਾ ਲਾ ਲਓ ਤੇ ਬਾਅਦ ਚ ਮੱਖਣ ਪਾ ਕੇ ਖਾ ਲਓ। ਉਹਦੇ ਵਿੱਚ ਸਿਰਫ ਅਦਰਕ ਦਾ ਤੜਕਾ ਲਾਓ। ਹਾਂ, ਜੇ ਦੋ ਤਿੰਨ ਦਿਨ ਸਾਗ ਪਿਆ ਰਵੇ ਫਿਰ ਵਿੱਚ ਉਹਦੇ ਲਸਣ ਦਾ ਤੜਕਾ ਲਾ ਸਕਦੇ ਆ, ਪਰ ਉੱਦਾਂ ਲਸਣ ਦਾ ਅਦਰਕ ਦਾ ਤੜਕਾ ਸਾਗ ਵਿੱਚ ਸਵਾਦ ਨਹੀਂ ਲੱਗਦਾ। ਜਿਹੜੇ ਪਾਕਿਸਤਾਨੀ ਲੋਕ ਨੇ ਉਹ ਇਦਾਂ ਹੀ ਬਣਾਉਂਦੇ ਆ, ਸਿਰਫ ਸਰੋਂ ਦਾ ਤੇ ਸਰੋਂ ਪਾਉਂਦੇ ਆ, ਪਾਲਕ ਪਾਉਂਦੇ ਆ ਤੇ ਮੇਥੀ ਪਾਉਂਦੇ ਆ, ਆਪਣਾ ਮੇਥੀ ਨਹੀਂ ਪਾਉਂਦੇ, ਬਾਥੂ ਪਾਉਂਦੇ ਆ, ਬਾਥੂ। ਮੇਥੀ ਨਹੀਂ, ਬਰੋਕਲੀ ਨਹੀਂ, ਮੂਲੀਆਂ ਦੇ ਪੱਤੇ ਨਹੀਂ, ਕੁਛ ਨਹੀਂ ਪਾਉਣਾ। ਫਿਰ ਸਾਗ ਦਾ ਜਿਹੜਾ ਸਵਾਦ ਆ ਉਹ ਗਲ ਜਾਂਦਾ। ਠੀਕ ਹੈ ਜੀ, ਆਨੰਦ ਲਓ। ਚੱਲ ਕੜਛੀ ਮਾਰ ਦੇ ਇੱਕ ਦੋ, ਉਹਨੇ ਚਿਰ ਮਾਰ ਦੇ, ਸੜ ਜਾਏਗਾ ਨਹੀਂ ਤਾਂ। ਹੋਰ ਪਾਈ ਜਾ, ਪਾਈ ਜਾ, ਪਾਈ ਜਾ, ਪਾ।
ਹਾਂਜੀ, ਜ਼ਿਕਰੀਆ ਜ਼ਿਕਰੀਆ ਆਪਾਂ ਦੀਵਾਨ ਤੇ ਸੁਣਦੇ ਹੀ ਰਹੀਦਾ ਹੈ ਤੇ ਫਿਰ ਦਿਲ ਕਰਦਾ ਵੀ ਬੰਦਾ ਕਿ ਜਿਹਨੂੰ ਬੰਦਾ ਵੇਖਦਾ ਜਾਂ ਫਾਲੋ ਕਰਦਾ, ਜਿਹੜੇ ਟੀ ਵੀ 'ਤੇ ਆਉਂਦੇ ਨੇ ਜਾਂ ਉਹਨਾਂ ਨੂੰ ਕਿ ਬੰਦਾ ਉਹਨਾਂ ਦੀ ਵੇਖੇ ਕਿ ਉਹਨਾਂ ਦੀ ਅਸਲ ਜ਼ਿੰਦਗੀ ਕਿਵੇਂ ਦੀ ਹੈ, ਜਿਹੜੀ ਆਮ ਜ਼ਿੰਦਗੀ ਰੂਟੀਨ ਦੀ ਹੈ। ਅਤੇ ਇਸ ਲਈ ਫਿਰ ਇਹ ਭਾਈ ਸਾਹਿਬ ਦਾ ਮੈਂ ਉਹ ਦਿਨ ਵੀਡੀਓ ਦੇਖੀ ਅਤੇ ਮੈਨੂੰ ਬੜਾ ਸਹੀ ਲੱਗੀ। ਮੈਂ ਸਟਾਰਟ ਕੀਤੀ, ਫਿਰ ਮੈਂ ਕਿਹਾ ਯਾਰ ਨਾ ਇਹਨੂੰ ਹੁਣ ਪੂਰੀ ਨਹੀਂ ਵੇਖਣਾ ਆਪਾਂ, ਅਤੇ ਆਪਾਂ ਦੋਸਤਾਂ ਦੇ ਨਾਲ ਵੇਖਾਂਗੇ ਤਾਂ ਕਿ ਦੋਸਤ ਵੀ ਵੇਖਣ। ਬੜੇ ਲੋਕਾਂ ਨੇ, ਦੋਸਤਾਂ ਨੇ ਦੇਖੀ ਵੀ ਹੋਣੀ ਹੈ, ਲੇਕਿਨ ਇਹ ਕਹਿੰਦਾ ਆਪਣਾ ਹੀ।
ਅੱਛੀ ਸੀ ਵੀਡੀਓ ਯਾ ਯਾ ਮੈਨੂੰ ਤੇ ਇਸ ਵੀਡੀਓ 'ਚ ਸਭ ਤੋਂ ਖੂਬਸੂਰਤ ਚੀਜ਼ ਇਹ ਲੱਗੀ ਕਿ ਉਹ ਆਪ ਨਾਲ ਕੰਮ ਕਰ ਰਹੇ ਪਏ।
ਹਾਂਜੀ ਹਾਂਜੀ
ਦੇਖੋ, ਇਹ ਇੱਕ ਬਹੁਤ ਵਧੀਆ ਇਹ ਗੱਲ ਹੁੰਦੀ ਹੈ ਕਿ ਜਦੋਂ ਮਤਲਬ ਕਿ ਤੂੰ ਚਾਹੇ ਉਹ ਤੁਹਾਡੇ ਨਾਲ ਦੇ ਦੋਸਤ ਨੇ, ਯਾਰ ਨੇ ਜਾਂ ਕੋਈ ਇੱਕ ਅੱਧਾ ਮੁਲਾਜ਼ਮ ਹੀ ਹੈ, ਉਹਦੇ ਨਾਲ ਹੱਥ ਬਟਾ ਰਹੇ ਨੇ, ਖੁਦ ਉਹ ਖੁਦ ਨਾਲ ਕੰਮ ਕਰਵਾ ਰਹੇ ਸੀ।
ਹੂੰ, ਹਾਂ ਹਾਂਜੀ ਹਾਂਜੀ। ਤੇ ਫਿਰ ਇਹ ਸੀ ਇਹ ਕਿ ਸਾਰਾ ਉਹਨਾਂ ਨੂੰ ਤਕਰੀਬਨ ਰੈਸਪੀ ਹਰ ਚੀਜ਼ ਐ ਐਗਜ਼ੈਕਟ ਯਾਦ ਸੀ ਹੈ।
ਨਹੀਂ, ਮੈਂ ਇੱਥੇ ਥੋੜ੍ਹਾ ਜਿਹਾ ਕ- ਕਰਾਂਗਾ ਕਿ ਮੇਰਾ ਖਿਆਲ ਹੈ ਕਿ ਉਹ ਜਿਹੜੀ ਪਿੱਛੇ ਮਾਤਾ ਜੀ ਨੇ ਨਾ, ਉਹਨਾਂ ਨੇ ਦੱਸਿਆ ਹੋਣਾ ਕਿ ਆਹ ਚੀਜ਼ ਹੁੰਦੀ ਇਹਦੇ 'ਚ ਤੇ ਇਹ ਚੀਜ਼ ਹੋਣੀ ਚਾਹੀਦੀ ਹੈ, ਕਿਉਂਕਿ ਹੁਣ ਆਪਾਂ ਨੂੰ ਤਾਂ ਖੁਦ ਨਹੀਂ ਪਤਾ, ਆਪਣੇ ਕੋਲ ਤੜਕਾ ਲਾ ਕੇ ਸਾਗ ਆ ਜਾਂਦਾ, ਆਪਾਂ ਖਾ ਲੈਂਦੇ ਹਾਂ।
ਹਾਂ ਹਾਂ ਹਾਂ।
ਇਸੇ ਤਰ੍ਹਾਂ ਬੰਦਿਆਂ ਨੂੰ ਇਹ ਚੀਜ਼ ਦਾ ਘੱਟ ਪਤਾ ਹੁੰਦਾ। ਫਿਰ ਉਹ ਵੀਡੀਓ ਦੇ ਵਿੱਚ ਜਿਵੇਂ ਕਿ ਮਤਲਬ ਐਗਜ਼ੈਕਟ ਦੱਸ ਰਹੇ ਨੇ ਕਿ ਇੰਨਾ ਕੁ ਬਾਥੂ ਪਾਉਣਾ ਚਾਹੀਦਾ ਜਾਂ ਇੰਨਾ ਕੁ ਮੇਥੇ ਮੇਥੇ ਨਹੀਂ ਪਾਉਣੇ ਚਾਹੀਦੇ, ਗੰਢਾ ਨਹੀਂ ਪਾਉਣਾ ਚਾਹੀਦਾ।
ਮੈਂ ਹਾਂ
ਜਾਂ ਜਾਂ ਇੱਕ ਚੀਜ਼ ਮੈਨੂੰ ਵੀ ਪਤਾ, ਕਹਿੰਦੇ ਨੇ ਕਿ ਬਾਥੂ ਜਿਹੜਾ ਨਾ ਉਹ ਸਾਗ ਨੂੰ ਬਹੁਤ ਜ਼ਾਇਕੇਦਾਰ ਬਣਾ ਦਿੰਦਾ।
ਹਾਂ ਹਾਂ ਜਿਹੜਾ ਪਾਕਿਸਤਾਨੀ ਸਾ- ਅਹ ਜਿਸ ਤਰ੍ਹਾਂ ਭਾਈ ਸਾਹਿਬ ਨੇ ਵੀ ਕਿਹਾ ਕਿ ਜਿਹੜੇ ਪਾਕਿਸਤਾਨੀ ਨੇ ਨਾ, ਉਹ ਹੈ ਬਰੋਕਲੀ ਹੈ, ਮਰ ਉਹਨਾਂ ਦੇ ਕੀ ਉਹਨਾਂ ਨੂੰ ਕਹਿੰਦੇ ਨੇ, ਮੂਲੀਆਂ ਦੇ ਪੱਤੇ ਜਾਂ ਇੰਜ ਦੀ ਕੋਈ ਚੀਜ਼ ਨਹੀਂ ਪਾਉਂਦੇ।
ਨਹੀਂ ਪਾਉਂਦੇ ਮੂਲੀਆਂ ਤੋਂ।
ਇਹਨਾਂ ਦਾ ਅ, ਬਿਲਕੁਲ ਜਿਹੜੀ ਭਾਈ ਸਾਹਿਬ ਨੇ ਰੈਸਪੀ ਬਣਾਈ ਹੈ ਨਾ, ਬਿਲਕੁਲ ਸਾਦਾ ਰੈਸਪੀ।
ਇਹ ਪਾਕਿਸਤਾਨ 'ਚ ਪਾਕਿਸਤਾਨ 'ਚ ਇੰਝ ਹੀ ਬਣਾਈ ਜਾਂਦੀ ਹੈ।
ਪਾਕਿਸਤਾਨ 'ਚ ਇਸ ਤਰ੍ਹਾਂ ਹੀ ਬਣਾਈ ਜਾਂਦੀ, ਹਰੀ ਮਿਰਚ ਪਾ ਕੇ, ਲਾਲ ਵੀ ਬਹੁਤ ਕਮ ਕੋਈ ਪਾਉਂਦਾ ਜਾਂ ਤੜਕੇ ਤੁੜਕੇ।
ਯਾਰ ਮੈਂ ਕੱਲ੍ਹ ਯਾ ਕੱਲ੍ਹ ਮੈਂ ਇੰਡੀਆ ਦਾ ਇੱਕ ਵਲੌਗ ਦੇਖ ਰਿਹਾ ਸੀ।
ਹਾਂ
ਤੁਸੀਂ ਇੱਕ ਗੱਲ ਨੋਟ ਕਰੋਗੇ, ਆਪਾਂ ਜਿਹੜਾ ਸਾਗ ਤੋੜ ਕੇ ਲਿਆਉਂਦੇ ਹਾਂ ਆਪਣੇ ਲਹਿੰਦੇ Punjab 'ਚ, ਤੇ ਉਹ ਇਹ ਸਰ੍ਹੋਂ ਦੇ ਜਿਵੇਂ ਫੁੱਲ ਨਿਕਲੇ ਨੇ ਨਾ, ਉਹ ਪੱਤੇ ਨਹੀਂ ਤੋੜਦੇ।
ਹਮ, ਹਾਂ ਅ- ਹਾਂ
ਉਹ ਉਹ ਕਦੇ ਵੀ ਨਹੀਂ ਤੋੜਦੇ। ਉਹ ਜਿਹੜਾ ਪੱਠਿਆਂ ਵਾਲਾ ਸਾਗ ਹੁੰਦਾ ਨਾ, ਉਹ ਜਦੋਂ ਅਜੇ ਫੁੱਲ ਨਹੀਂ ਨਿਕਲੇ ਹੁੰਦੇ ਰਾਏ ਨੂੰ, ਉਹ ਤੋੜਦੇ ਨੇ।
ਹਮ, ਹਾਂ ਜ- ਹਾਂ
ਫਿਰ ਦੂਸਰਾ ਇਹ, ਮੈਂ ਕੱਲ੍ਹ ਇੱਕ ਵੀਡੀਓ ਵੇਖੀ ਆਈ ਆ, ਵਲੌਗ ਦੇਖਿਆ ਇੱਕ ਔਰਤ ਦਾ ਇੰਡੀਆ ਦੇ ਵਿੱਚ, ਉਹ ਸਾਗ ਬਣਾ ਉਹਨੇ ਸਾਗ ਬਣਾਉਣਾ ਸੀ।
ਹਮ,
ਉਹਨੇ ਪਹਿਲੋਂ ਪਾਲਕ ਤੋੜੀ, ਫਿਰ ਉਹਨੇ ਧਨੀਆ ਤੋੜਿਆ, ਫਿਰ ਅੱਗੇ ਉੱਥੇ ਵੀ ਫੁੱਲਾਂ ਵਾਲੇ ਨਾ ਉਹ ਸੀ ਰਾਇਆ, ਫੁੱਲਾਂ ਵਾਲੇ ਰਾਏ ਤੋਂ ਉਹਨੇ ਪੱਤੇ ਤੋੜੇ।
ਹਮ, ਹਮ, ਹਮ।
ਮੈਂ ਉੱਥੇ ਵੀ ਇਹ ਚੀਜ਼ ਨੋਟ ਕੀਤੀ, ਇਹਨਾਂ ਨੇ ਵੀ ਫੁੱਲਾਂ ਵਾਲੇ ਰਾਏ ਤੋਂ ਹੀ ਪੱਤੇ ਤੋੜੇ ਨੇ।
ਹਾਂ, ਜਿਹੜਾ ਆਪਣਾ ਇੱਥੇ ਤਿਆਰ ਕਰਦੇ ਨਾ ਸਾਗ, ਸਾਡੇ ਜਿਹੜੇ ਖਾ ਆਪਣੇ ਲਹਿੰਦੇ Punjab, ਜਿਹਨੂੰ ਅਸੀਂ ਜਿੱਥੇ ਅਸੀਂ ਰਹਿੰਦੇ ਹਾਂ, ਇੱਥੇ ਨਾ ਗੰਦਲਾਂ ਵਾਲਾ ਸਾਗ ਚੱਲਦਾ।
ਗੰਦਲਾਂ ਵਾਲਾ।
ਜਦੋਂ ਅਜੇ ਉੱਪਰ ਫੁੱਲ ਨਹੀਂ ਬਣਿਆ ਹੁੰਦਾ ਤੇ ਉਹ ਗੰਦਲ ਥੱਲੇ ਮੋਟੀ ਬਣੀ ਹੁੰਦੀ ਨਾ, ਉਹਦੇ ਸਮੇਤ ਥੋੜ੍ਹੀ ਜਿਹੀ ਉੱਤੋਂ ਜਦੋਂ ਕੂਲੀ ਹੁੰਦੀ, ਉੱਥੋਂ ਤੋੜੀ ਦੀ ਹੈ। ਤੇ ਫਿਰ ਜਿਹੜੇ ਥੋੜ੍ਹੇ ਜਿਹੇ ਪੱਤੇ ਵੱਡੇ ਹੁੰਦੇ ਨੇ ਜਾਂ ਸਖਤ ਹੁੰਦੇ ਨੇ ਪੱਤੇ, ਉਹ ਵੀ ਉਤਾਰ ਦਈਦੇ ਨੇ ਬਿਲਕੁਲ ਕੂਲੇ ਪੱਤੇ ਵਿੱਚ।
ਨਹੀਂ ਆਈਆ, ਪੱਤਿਆਂ ਵਾਲਾ ਸਾਗ ਅਲੱਗਾ ਹੁੰਦਾ ਈ, ਗੰਦਲਾਂ ਵਾਲਾ ਅਲੱਗਾ ਹੁੰਦਾ ਈ।
ਜੀ ਨਹੀਂ, ਇਹ ਇਹਦੇ 'ਚ ਵੀ ਇਹੀ ਗੰਦਲਾਂ ਵਾਲਾ।
ਅੱਛਾ, ਆਪਾਂ ਇੱਕ ਚੀਜ਼ ਐਡ ਕਰਨੇ ਆ, ਆਪਾਂ ਗੰਦਲਾਂ ਵਾਲੇ ਸਾਗ 'ਚ ਆਲੂ ਪਾਉਂਦੇ ਹਾਂ।
ਨਹੀਂ, ਮੈਂ ਤੁਹਾਨੂੰ ਦੱਸਣਾ, ਇਹ ਸਾਗ ਦੀਆਂ ਦੋ ਕਿਸਮਾਂ ਨੇ। ਇੱਕ ਹੁੰਦਾ ਘੋਟਵਾਂ, ਜਿਹੜਾ ਭਾਈ ਸਾਹਿਬ ਨੇ ਬਣਾਇਆ ਨਾ, ਇਹ ਘੋਟਵਾਂ ਹੈ।
ਹਾਂ, ਆਹੋ।
ਇੱਕ ਹੁੰਦਾ ਭੁੰਨਵਾਂ।
ਭੁੰਨ।
ਤੇ ਭੁੰਨਵਾਂ ਜਿਹੜਾ ਆਪਾਂ ਜਿਹਦੇ 'ਚ ਆਲੂ ਪਾਉਂਦੇ ਆ ਨਾ, ਉਹ ਭੁੰਨਵਾਂ ਸਾਗ ਹੁੰਦਾ।
ਹਾਂ, ਉਹਦੇ 'ਚ ਗੰਦਲਾਂ ਹੁੰਦੀਆਂ ਨੇ, ਸਾਫ਼ ਨਜ਼ਰ ਆ ਰਹੀਆਂ ਹੁੰਦੀਆਂ।
ਹਾਂ, ਉਹਦੇ 'ਚ ਇਹਦੇ 'ਚ ਤੇ ਘੋਟ ਦੀ ਦੀਆਂ ਨੇ।
ਇਹਦੇ 'ਚ ਸਾਰਾ ਉਹ ਹੀ ਬਣ ਜਾਂਦਾ ਨਾ ਕਿ ਉਹ ਇੱਕ
ਹਾਂ ਆ, ਇਹਨੂੰ ਤਾਂ ਘੋਟਵਾਂ ਕਹਿੰਦੇ ਨਾ, ਉਹ ਜਿਹੜਾ ਘੋਟਾ ਫੇਰ ਲਈਦਾ।
ਹਾਂ,
ਤੇ ਉਹ ਜਿਹੜਾ ਭੁੰਨਵਾਂ ਹੁੰਦਾ, ਉਹਦੇ 'ਚ ਬਿਲਕੁਲ ਜਿਵੇਂ ਆਪਾਂ ਦੂਸਰੀ ਸਬਜ਼ੀ ਬਣਾਈ ਦੀ, ਸੇਮ ਹੀ ਤਰੀਕਾ ਹੁੰਦਾ ਸਬਜ਼ੀ।
ਦੇਸੀ ਘਿਓ ਦਾ ਤੜਕਾ ਲਾ ਕੇ ਤੇ ਵਿੱਚ ਨਾਲ ਰੋਟੀਆਂ ਤੇ ਮੈਂ ਕਿਹਾ ਮਕਈ ਦੀਆਂ ਰੋਟੀਆਂ, ਮੱਕੀ ਦੀਆਂ ਰੋਟਾਂ ਰੋ- ਮੱਕੀ ਮੱਕੀ ਦੀਆਂ ਰੋਟੀਆਂ ਤੇ ਗੰਦਲਾਂ ਦਾ ਸਾਗ, ਤੇ ਕਿਆ ਜ਼ਾਇਕਾ ਹੈ।
ਮਕਈ ਦੀਆਂ ਰੋਟੀਆਂ ਜਾਂ ਤੁਸੀਂ ਲਾ ਲਓ ਕਿ ਮਕਈ ਦੀਆਂ ਨਹੀਂ ਤੇ ਦੇਸੀ ਘਿਓ ਦੇ ਪਰੌਂਠੇ। ਹੂੰ।
ਤੇ ਅੱਜ ਕੱਲ੍ਹ ਖਾਸ ਕਰ ਫਰਵਰੀ 'ਚ ਸ- ਜ਼ਿਆਦਾ ਮਜ਼ਾ ਕਰਾਉਂਦਾ ਫਰਵਰੀ ਦੇ ਮਹੀਨੇ ਦੇ ਵਿੱਚ।
ਹਾਂ ਜੀ, ਫਰਵਰੀ ਤੱਕ।
ਜਨਵਰੀ 'ਚ ਇੰਨੀ ਠੰਡ ਹੁੰਦੀ ਹੈ, ਸਾਗ ਕੀ ਕਿਸੇ ਨੇ ਖਾਣਾ।
ਹੂੰ
ਲੇਕਿਨ ਇੱਕ ਚੀਜ਼ ਵੈਸੇ ਇਹ ਆਈ ਹੈ, ਮੇਰਾ ਖਿਆਲ ਹੈ ਕਿ ਉਦੋਂ ਨਾ ਸ- ਜਨਵਰੀ ਫਰਵਰੀ 'ਚ ਨਾ ਇੰਨਾ ਕੰਮ ਨਹੀਂ ਹੁੰਦਾ, ਔਰਤਾਂ ਕੋਲ ਵੀ ਹਾਂਡੀ ਪਕਾਉਣੀ ਥੋੜ੍ਹੀ ਮੁਸ਼ਕਿਲ ਹੁੰਦੀ।
ਹੂੰ।
ਪਹਿਲੇ ਦੌਰ ਦੀ ਮੈਂ ਗੱਲ ਕਰ ਰਿਹਾ, ਤੇ ਮੇਰਾ ਖਿਆਲ ਸਾਗ ਆਜ਼ਾਦ ਵੀ ਉੱਥੋਂ ਹੀ ਹੋਇਆ, ਉੱਥੋਂ ਹੀ ਪ੍ਰੋਡਿਊਸ ਹੋਇਆ ਕਿ ਸਾਗ ਕਿ ਹਫਤਾ ਹਫਤਾ ਕੀ ਫਰਿੱਜਾਂ 'ਚ ਪਿਆ ਰਹਿੰਦਾ ਮਹੀਨਾ ਮਹੀਨਾ।
ਹਾਂ, ਹਫ਼ਤਾ ਦਸ ਦਿਨ ਕੱਢ ਜਾਂਦਾ। ਲੋਕਾਂ ਨੇ ਤੇ ਪੈਕਟ ਬਣਾ ਬਣਾ ਕੇ ਰੱਖੇ ਹੁੰਦੇ।
ਬੰਦੇ ਧੁੰਨੀਆਂ ਹਰੀਆਂ ਹੋ ਜਾਂਦੀਆਂ ਖਾ ਖਾ ਕੇ ਬੰਦੇ ਨੂੰ।
ਹਾਂ, ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਵੀ ਪਸੰਦ ਆਈ ਹੋਏਗੀ। ਅਗਰ ਪਸੰਦ ਆਈ, ਚੈਨਲ ਨੂੰ Subscribe ਜ਼ਰੂਰ ਕਰਿਆ ਜੇ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। ਅੱਲਾ।
ਅੱਲਾਹ ਨਿਗਹਿਬਾਨ।